Pro Punjab Tv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਸਮਰਾ। ਭਾਰਤ ਦੇ ਵੱਲੋਂ ਪਾਕਿਸਤਾਨੀਆਂ ਨੂੰ ਘਰ ਦੇ ਅੰਦਰ ਦਾਖਲ ਹੋ ਕੇ ਮੂੰਹ ਤੋੜਵਾਂ ਜਵਾਬ ਜਿਹੜਾ ਦਿੱਤਾ ਗਿਆ। ਅੰਤਰਰਾਸ਼ਟਰੀ ਪੱਧਰ ਦੇ ਜਿਹੜੇ ਅੱਤਵਾਦੀ ਸਨ, ਉਹਨਾਂ ਦੇ ਠਿਕਾਣਿਆਂ ਨੂੰ ਜਿਹੜਾ ਭਾਰਤ ਦੇ ਵੱਲੋਂ ਉਖੇੜ ਕੇ ਰੱਖ ਦਿੱਤਾ ਗਿਆ। ਜੀ ਹਾਂ, ਦੱਸ ਦਈਏ ਕਿ ਇੱਥੇ ਤੁਹਾਨੂੰ ਹੁਣ ਮੈਪ ਦੇ ਜ਼ਰੀਏ ਕਿ ਆਖਰਕਾਰ ਭਾਰਤ ਨੇ ਐਂਟਰੀ ਕਿਵੇਂ ਕੀਤੀ, ਭਾਰਤ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਕਿਹੜੇ-ਕਿਹੜੇ ਠਿਕਾਣਿਆਂ ਨੂੰ ਜਿਹੜਾ ਜਿਸ ਦੇ ਪਰਖੱਚੇ ਜਿਹੜੇ ਉਡਾ ਦਿੱਤੇ ਗਏ, ਅੱਤਵਾਦੀਆਂ ਦੇ ਘਰਾਂ ਨੂੰ ਕਿਵੇਂ ਢੇਰ ਕੀਤਾ, ਉਹ ਮੈਪ ਦੇ ਜ਼ਰੀਏ ਜਿਹੜਾ ਤੁਹਾਨੂੰ ਸਮਝਾਵਾਂਗੇ। ਸੋ ਸਭ ਤੋਂ ਪਹਿਲਾਂ ਆਖਰਕਾਰ ਪਹਿਲਾ ਹਮਲਾ ਮੁਰੀਦਕੇ ਦੇ ਵਿੱਚ ਜਿਹੜਾ ਕੀਤਾ ਗਿਆ, ਤੁਸੀਂ ਦੇਖ ਸਕਦੇ ਹੋ ਸਿਆਲਕੋਟ ਦੇ ਵਿੱਚ ਵੀ ਜਿਹੜਾ ਹਮਲਾ ਕੀਤਾ ਗਿਆ ਸੀ ਤੇ ਇਸੇ ਦੇ ਚੱਲਦਿਆਂ ਸਰਦਾ ਪੁਆਇੰਟ ਜਿਹੜਾ ਪੈਂਦਾ ਮੁਜ਼ੱਫਰਾਬਾਦ ਦੇ ਵਿੱਚ ਜਿਹੜਾ ਇਹ ਹਮਲਾ, ਇਸ ਦੇ ਵਿੱਚ ਜਵਾਬ ਜਿਹੜਾ ਦਿੱਤਾ ਗਿਆ ਤੇ ਇਸੇ ਦੇ ਚੱਲਦਿਆਂ ਮੁਰੀਦਕੇ ਜਿਹੜਾ ਸਭ ਤੋਂ ਫੇਮਸ ਜਿਸ ਨੂੰ ਕਿਹਾ ਜਾਂਦਾ ਹੈ, ਜਿੱਥੇ ਅੱਤਵਾਦ ਦਾ ਗੜ੍ਹ ਮੰਨਿਆ ਜਾਂਦਾ ਹੈ, ਇੱਥੇ ਜਿਹੜਾ ਭਾਰਤ ਦੇ ਵੱਲੋਂ ਮੂੰਹ ਤੋੜਵਾਂ ਜਵਾਬ ਇਹਨਾਂ ਨੂੰ ਜਿਹੜਾ ਦਿੱਤਾ ਗਿਆ। ਇਸ ਦੇ ਵਿੱਚ ਦੱਸਦੇ ਕਿ ਇੱਕ ਵਾਰ ਅੰਤਰਰਾਸ਼ਟਰੀ ਪੱਧਰ ਦੇ ਜਿਹੜੇ ਅੱਤਵਾਦੀ, ਜਿਨ੍ਹਾਂ ਦੇ ਵਿੱਚੋਂ ਲਸ਼ਕਰ ਤੋਇਬਾ ਦਾ ਹਾਜ਼ਿਬ ਮੁਹੰਮਦ ਸੈਯਦ, ਜਿਸ ਦੇ ਵੱਲੋਂ ਹਮੇਸ਼ਾ ਭਾਰਤ ਨੂੰ ਲੈ ਕੇ ਅੱਖਾਂ ਕੱਢੀਆਂ ਜਾਂਦੀਆਂ ਸਨ, ਉਸ ਦੇ ਠਿਕਾਣਿਆਂ ਨੂੰ ਵੀ ਜਿਹੜਾ ਢੇਰ ਕੀਤਾ ਗਿਆ। ਸੋ ਕਿਸ ਤਰੀਕੇ ਦੇ ਨਾਲ ਭਾਰਤੀ ਫੌਜ ਪਾਕਿਸਤਾਨ ਦੇ ਪੀਓਕੇ ਦੇ ਅੰਦਰ ਐਂਟਰ ਕਰਦੀ ਹੈ, ਕਿਵੇਂ ਹਮਲਾ ਜਿਹੜਾ ਕੀਤਾ, ਸਭ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ। ਮੈਪ ਦੇ ਜ਼ਰੀਏ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਪੀਓਜੀਕੇ ਜਿੱਥੇ ਪੁਆਇੰਟ ਪੈਂਦਾ ਹੈ, ਇੱਥੋਂ ਜਿਹੜੀ ਸ਼ੁਰੂਆਤ ਹੁੰਦੀ ਹੈ ਤੇ ਇਸੇ ਦੇ ਦੌਰਾਨ ਜਿਹੜਾ ਦੱਸ ਦਈਏ ਤੀਹ ਕਿਲੋਮੀਟਰ ਦੇ ਅੰਦਰ ਘੇਰੇ ਦੇ ਸੱਤ, ਅੱਠ, ਨੌ ਟਿਕਾਣਿਆਂ ਦੇ ਉੱਤੇ ਜਿਹੜਾ ਹਮਲਾ ਕੀਤਾ ਜਾਂਦਾ। ਭਾਰਤ ਦੇ ਵੱਲੋਂ ਮੂੰਹ ਤੋੜਵਾਂ ਜਵਾਬ ਜਿਹੜਾ ਦਿੱਤਾ ਗਿਆ। ਸ਼ੁਰੂਆਤ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਮੈਂ ਕਹਾਂਗੀ ਕਿ ਸ਼ੁਰੂਆਤ ਤੋਂ ਇਸ ਨੂੰ ਪਲੇ ਜਿਹੜਾ ਕੀਤਾ ਜਾਏ ਤਾਂ ਜੋ ਅਸੀਂ ਇੱਕ ਇੱਕ ਠਿਕਾਣਿਆਂ ਨੂੰ ਜਿਹੜਾ ਦੱਸ ਸਕੀਏ ਕਿ ਆਖਰਕਾਰ ਕਿਵੇਂ ਜਿਹੜਾ ਹਮਲਾ ਕੀਤਾ ਗਿਆ ਸੀ। ਪੀਓਜੀਕੇ ਤੋਂ ਤੁਸੀਂ ਦੇਖ ਸਕਦੇ ਹੋ ਨੇੜੇ ਜਿੰਨੇ ਵੀ ਇਲਾਕੇ ਜਿਨ੍ਹਾਂ ਨੂੰ ਰੈਡ ਕੀਤਾ ਗਿਆ, ਇਹ ਇੰਡੀਆ ਫੌਜ ਦੇ ਵੱਲੋਂ ਜਿਹੜਾ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਕਿਵੇਂ ਇਹਨਾਂ ਇਲਾਕਿਆਂ ਦੇ ਵਿੱਚ ਇੰਡੀਆ ਦੇ ਵੱਲੋਂ ਦਾਖਲ ਹੋ ਕੇ ਹਮਲਾ ਕੀਤਾ ਗਿਆ। ਅਗਲੀ ਤਸਵੀਰ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰੀਕੇ ਦੇ ਨਾਲ ਹਮਲਾ ਜਿਹੜਾ ਕੀਤਾ ਜਾਂਦਾ ਹੈ। ਸੁਸਵਾਨਾ ਨਾਲਾ, ਸਾਰੀ ਡਿਟੇਲ ਜਿਹੜੀ ਨਾਲ ਦੀ ਨਾਲ ਤੁਹਾਨੂੰ ਸਮਝਾਵਾਂਗੇ ਕਿ ਕਿਵੇਂ ਭਾਰਤ ਦੇ ਵੱਲੋਂ ਘਰ ਦੇ ਅੰਦਰ ਦਾਖਲ ਹੋ ਕੇ ਕਿ ਪਾਕਿਸਤਾਨੀਆਂ ਨੂੰ ਮੂੰਹ ਤੋੜਵਾਂ ਜਿਹੜਾ ਜਵਾਬ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਮੁਜ਼ੱਫਰਾਬਾਦ ਦੇ ਇਲਾਕੇ ਇਹ ਪੂਰੀ ਇਹ ਤੀਹ ਕਿਲੋਮੀਟਰ ਦੀ ਦੂਰੀ ਦੇ ਅੰਦਰ ਜਾ ਕੇ ਭਾਰਤ ਦੇ ਵੱਲੋਂ ਇਹ ਜਵਾਬ ਜਿਹੜਾ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ ਸਵਾਈ ਜਿਹੜਾ ਦੱਸ ਦਈਏ ਕਿ ਇਹ ਟੈਰਰਿਸਟ ਕੈਂਪ ਨੇ ਜਿਨ੍ਹਾਂ ਦੀ ਡਿਟੇਲ ਤੁਹਾਨੂੰ ਦੱਸ ਰਹੇ ਹਾਂ। ਇਸ ਦੇ ਵਿੱਚ ਸਵਾਈ ਨਾਲਾ ਮੁਜ਼ੱਫਰਾਬਾਦ, ਜਿਸ ਦੇ ਵਿੱਚ ਭਾਰਤ ਦੇ ਵੱਲੋਂ ਇਹ ਹਮਲਾ ਜਿਹੜਾ ਕੀਤਾ ਗਿਆ ਸੀ। ਇਸ ਦੇ ਵਿੱਚ ਦੇਖਿਆ ਜਾਏ ਸਾਇਦਾਨਾ ਬਿਲਾਲ ਜਿਹੜਾ ਕਿ ਟੈਰਰਿਸਟ ਦਾ ਕੈਂਪ, ਇਸ ਦੇ ਉੱਤੇ ਹਮਲਾ ਜਿਹੜਾ ਕੀਤਾ ਗਿਆ। ਪੂਰਾ ਏਰੀਆ ਤੁਹਾਨੂੰ ਦਿਖਾ ਰਿਹਾ ਜਿੱਥੇ ਭਾਰਤ ਦੇ ਵੱਲੋਂ ਹਮਲਾ ਜਿਹੜਾ ਇਸ ਦੇ ਵਿੱਚ ਕੀਤਾ ਗਿਆ ਸੀ। ਤੁਸੀਂ ਵੇਖੋ ਕਿ ਵੱਖ-ਵੱਖ ਟਿਕਾਣੇ ਨੇ, ਇਹਨਾਂ ਦੇ ਘਰ ਨੇ ਜਿਨ੍ਹਾਂ ਨੂੰ ਜੋ ਹੈ ਭਾਰਤ ਦੇ ਵੱਲੋਂ ਢੇਰ ਕੀਤਾ ਗਿਆ। ਕੋਟਲੀ ਗੁਲਪੁਰ ਪੈਂਦਾ ਹੈ ਜਿੱਥੇ ਤੁਸੀਂ ਵੇਖੋ ਇਹ ਸਰਕਲ ਲਾਇਆ ਹੋਇਆ ਹੈ। ਭਾਰਤ ਦੇ ਵੱਲੋਂ ਜਿਹੜੀ ਤਸਵੀਰਾਂ ਸਾਂਝੀਆਂ ਕੀਤੀਆਂ ਨੇ, ਇਹ ਗੜ੍ਹ ਸੀ ਜਿੱਥੇ ਅੱਤਵਾਦ ਦਾ ਇੱਕ ਵੱਡਾ ਗੜ੍ਹ ਕਹਿ ਸਕਦੇ ਹਾਂ, ਉੱਥੇ ਜਿਹੜਾ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਜਿਹੜਾ ਅੰਦਰ ਦਾਖਲ ਹੋ ਕੇ ਦਿੱਤਾ ਗਿਆ। ਕਿਸ ਤਰੀਕੇ ਦੇ ਨਾਲ ਘਣੇ ਜੰਗਲ ਦੇ ਅੰਦਰ ਇਹ ਅੱਤਵਾਦੀਆਂ ਦਾ ਜਿਹੜਾ ਕਹਿ ਸਕਦੇ ਹਾਂ ਕਿ ਇੱਕ ਗੜ੍ਹ ਸੀ ਜਿੱਥੇ ਭਾਰਤ ਦੇ ਵੱਲੋਂ ਮੂੰਹ ਤੋੜਵਾਂ ਜਵਾਬ ਜਿਹੜਾ ਦਿੱਤਾ ਜਾਂਦਾ। ਸੋ ਲਗਾਤਾਰ ਜਿਹੜਾ ਅੱਤਵਾਦੀ ਹਮਲੇ ਨੂੰ ਜਿਹੜਾ ਅੰਜਾਮ ਦਿੰਦੇ ਸੀ ਪਾਕਿਸਤਾਨ ਦੇ ਵੱਲੋਂ, ਉਸੇ ਦਾ ਜਵਾਬ ਭਾਰਤ ਦੇ ਵੱਲੋਂ ਦਿੱਤਾ ਗਿਆ ਹੈ। ਭਿੰਬਰ ਦੇ ਵਿੱਚ ਜੇਕਰ ਗੱਲ ਕੀਤੀ ਜਾਏ, ਤੁਸੀਂ ਵੇਖੋ ਇਹ ਨਿੱਕਾ ਜਿਹਾ ਇਲਾਕਾ ਜਿੱਥੇ ਪਾਕਿਸਤਾਨ ਦੇ ਵੱਲੋਂ ਜਿਹੜਾ ਇੱਥੋਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ। ਇੱਥੇ ਭਿੰਬਰ ਦੇ ਵਿੱਚ ਕਿਸ ਤਰੀਕੇ ਨਾਲ ਤੁਹਾਨੂੰ ਇਹ ਡੋਰ ਦਿਖ ਰਿਹਾ ਹੋਵੇਗਾ, ਇੱਥੇ ਧਮਾਕਾ ਹੁੰਦਾ। ਇੱਥੇ ਭਾਰਤੀ ਫੌਜ ਦੇ ਵੱਲੋਂ ਜਿਹੜਾ ਫੌਜਾਂ ਦੇ ਵੱਲੋਂ ਜੋ ਹੈ ਮਿਸਾਈਲਾਂ ਦਾਗੀਆਂ ਗਈਆਂ ਸਨ, ਜਿਸ ਦੇ ਚੱਲਦਿਆਂ ਇਹ ਵੱਡੀ ਕਾਰਵਾਈ ਜਿਹੜੀ ਕੀਤੀ ਗਈ। ਇਹ ਕੋਟਲੀ ਅਬਾਸ ਜਿੱਥੇ ਪੀਓਜੀਕੇ ਦੇ ਲਾਗੇ ਇਹ ਘਟਨਾ ਜਿਹੜੀ ਵਾਪਰੀ, ਤੁਸੀਂ ਵੇਖੋ ਕਿ ਕਿਵੇਂ ਭਾਰਤ ਦੇ ਵੱਲੋਂ ਜਵਾਬ ਜਿਹੜਾ ਦਿੱਤਾ ਜਾਂਦਾ ਹੈ। ਇਹ ਪੂਰਾ ਇਲਾਕਾ ਕੋਟਲੀ ਦਾ ਜਿੱਥੇ ਹਮਲਾ ਕੀਤਾ ਗਿਆ ਸੀ, ਕਿਉਂਕਿ ਭਾਰਤ ਦੇ ਵੱਲੋਂ ਨੌ ਠਿਕਾਣਿਆਂ ਨੂੰ ਤਬਾਹ ਕਰਕੇ ਜਿਹੜਾ ਰੱਖ ਦਿੱਤਾ ਗਿਆ। ਅੰਤਰਰਾਸ਼ਟਰੀ ਪੱਧਰ ਦੇ ਜਿਹੜੇ ਅੱਤਵਾਦੀ ਸਨ ਉਹਨਾਂ ਨੂੰ ਜਿਹੜਾ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ। ਇਹ ਕੋਟਲੀ ਹੈ ਜਿੱਥੇ ਦੱਸੀ ਕਿ ਵੱਖ-ਵੱਖ ਠਿਕਾਣੇ ਸਨ ਇਹਨਾਂ ਦੇ, ਤੇ ਇੱਥੇ ਭਾਰਤ ਦੇ ਵੱਲੋਂ ਜਦੋਂ ਮਿਸਾਈਲਾਂ ਦਾਗੀਆਂ ਗਈਆਂ, ਇੱਥੇ ਹਮਲਾ ਜਿਹੜਾ ਕੀਤਾ ਜਾਂਦਾ ਹੈ। ਸੋ ਇੱਥੇ ਕਹਿ ਸਕਦੇ ਹਾਂ ਕਿ ਭਾਰਤ ਦੇ ਵੱਲੋਂ ਪੀਓਜੀਕੇ ਯਾਨੀ ਕਿ ਜੋ ਪਾਕਿਸਤਾਨ ਦਾ ਹਿੱਸਾ ਕਸ਼ਮੀਰ ਦੇ, ਉੱਥੇ ਜਵਾਬ ਪੂਰੇ ਤਰੀਕੇ ਦੇ ਨਾਲ ਜਿਹੜਾ ਦਿੱਤਾ ਗਿਆ। ਸੋ ਲਗਾਤਾਰ ਤੁਹਾਨੂੰ ਨਾਲ ਤਸਵੀਰਾਂ ਦਿਖਾ ਰਿਹਾ। ਸੋ ਭਾਰਤੀ ਫੌਜ ਨੇ ਅੱਤਵਾਦੀਆਂ ਦੀ ਨੀਂਦ ਜਿਹੜੀ ਉਡਾ ਕੇ ਰੱਖ ਦਿੱਤੀ। ਤਿੰਨ ਫੌਜਾਂ ਨੇ ਭਾਰਤੀ ਜਿਹੜੀਆਂ ਜਿਨ੍ਹਾਂ ਦੇ ਵੱਲੋਂ ਇਹ ਪੂਰੀ ਕਾਰਵਾਈ ਜਿਹੜੀ ਕੀਤੀ ਜਾਂਦੀ ਹੈ। ਸੋ ਕੋਟਲੀ ਦੇ ਵਿੱਚ ਇਸ ਤਰੀਕੇ ਦੇ ਨਾਲ ਜਦੋਂ ਮਿਸਾਈਲਾਂ ਦਾਗੀਆਂ ਗਈਆਂ ਤਾਂ ਉੱਥੋਂ ਦੀ ਤਸਵੀਰ ਜੋ ਹੈ ਭਾਰਤੀ ਫੌਜ ਦੇ ਵੱਲੋਂ ਇਹ ਸਾਂਝੀ ਕੀਤੀ ਗਈ ਹੈ। ਅੱਗੇ ਅਸੀਂ ਜੇਕਰ ਦੇਖੀਏ ਤਾਂ ਬਹਾਵਲਪੁਰ, ਮੁਰੀਦਕੇ, ਸਰਜਲ ਤੇ ਨਾਲ ਹੀ ਮਹਿਮੂਨਾ ਜੁਆ ਜਿਹੜਾ ਪੈਂਦਾ, ਇੱਥੇ ਹਮਲੇ ਜਿਹੜੇ ਕੀਤੇ ਗਏ। ਤੁਸੀਂ ਵੇਖੋ ਕਿ ਨੌ ਠਿਕਾਣੇ ਸਨ। ਭਾਰਤੀ ਫੌਜ ਦੇ ਵੱਲੋਂ ਡੇਢ ਵਜੇ ਦੇ ਕਰੀਬ ਹਮਲੇ ਨੂੰ ਅੰਜਾਮ ਜਿਹੜਾ ਦਿੱਤਾ ਗਿਆ, ਜਿਸ ਨੂੰ ਆਪਰੇਸ਼ਨ ਸੰਦੂਰ ਦਾ ਨਾਮ ਦਿੱਤਾ ਜਾਂਦਾ ਹੈ। ਤੁਹਾਨੂੰ ਪੂਰਾ ਇਹ ਦੇਖੋ, ਸਰਾਜ ਦੇ ਵਿੱਚ ਜਦੋਂ ਹਮਲਾ ਕੀਤਾ ਜਾਂਦਾ ਹੈ ਕਿਸ ਤਰੀਕੇ ਦੇ ਨਾਲ, ਇੱਥੇ ਤੁਸੀਂ ਦੇਖ ਸਕਦੇ ਹੋ ਕਿ ਅੱਗ ਦੇ ਨਾਲ ਹਵਾਲੇ ਜਿਹੜਾ ਪਾਕਿਸਤਾਨ ਦੇ ਉਹ ਇਲਾਕੇ ਜਿੱਥੇ ਅੱਤਵਾਦੀਆਂ ਦੇ ਗੜ੍ਹ ਮੰਨੇ ਜਾਂਦੇ ਨੇ, ਉੱਥੇ ਜੋ ਹੈ ਪੂਰੇ ਤਰੀਕੇ ਦੇ ਨਾਲ ਬਵਾਲ ਖੜਾ ਹੋ ਜਾਂਦਾ ਹੈ ਜਦੋਂ ਭਾਰਤੀ ਫੌਜਾਂ ਦੇ ਵੱਲੋਂ ਮਿਸਾਈਲਾਂ ਜਿਹੜੀਆਂ ਨੇ ਦਾਗ ਦਿੱਤੀਆਂ ਜਾਂਦੀਆਂ ਨੇ। ਇਹ ਸਾਰਜਲ ਸਿਆਲਕੋਟ ਹੈ ਜਿੱਥੇ ਭਾਰਤ ਦੇ ਵੱਲੋਂ ਜਿਹੜਾ ਮਿਸਾਈਲਾਂ ਇੱਥੇ ਦਾਗੀਆਂ ਗਈਆਂ ਸਨ, ਜਿਸ ਦੀ ਤਸਵੀਰ ਤੁਸੀਂ ਇਸ ਦੇ ਵਿੱਚ ਦੇਖ ਸਕਦੇ ਹੋ। ਆਲੇ ਦੁਆਲੇ ਘਣਾ ਜੰਗਲ ਹੈ ਤੇ ਇਹਨਾਂ ਇਲਾਕਿਆਂ ਦੇ ਵਿੱਚ ਪਾਕਿਸਤਾਨੀ ਜਿਹੜੀ ਫੌਜ ਸੀ ਉਹਨਾਂ ਦੇ ਦੱਸੀ ਕਿ ਪਾਕਿਸਤਾਨੀ ਅੱਤਵਾਦੀ ਜਿਨ੍ਹਾਂ ਦੇ ਇੱਥੇ ਟਿਕਾਣੇ ਸਨ, ਕਿਉਂਕਿ ਭਾਰਤ ਨੂੰ ਜਦੋਂ ਸੂਹ ਮਿਲੀ, ਭਾਰਤ ਨੇ ਅੰਦਰ ਐਂਟਰੀ ਕੀਤੀ ਭਾਰਤੀ ਫੌਜ ਨੇ। ਤਿੰਨ ਫੌਜਾਂ ਸਨ ਜਿਨ੍ਹਾਂ ਦੇ ਵੱਲੋਂ ਹਮਲਾ ਜਿਹੜਾ ਕੀਤਾ ਜਾਂਦਾ ਹੈ ਤੇ ਇਸ ਦੇ ਵਿੱਚ ਇਹ ਸਰਜਲ ਸਿਆਲਕੋਟ, ਜਿੱਥੇ ਸਿਆਲਕੋਟ ਦੇ ਇਲਾਕੇ ਦੇ ਵਿੱਚ ਪਾਕਿਸਤਾਨੀਆਂ ਅੱਤਵਾਦੀਆਂ ਦੀ ਸੂਹ ਸੀ ਕਿ ਇੱਥੇ ਇਹ ਇਲਾਕੇ ਦੇ ਵਿੱਚ ਇਹਨਾਂ ਦੇ ਵੱਲੋਂ ਜੋ ਹੈ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਤੇ ਉਹਨਾਂ ਦੇ ਘਰ ਦੇ ਅੰਦਰ ਵੜ ਕੇ ਇਸ ਗੜ੍ਹ ਨੂੰ ਜਿਹੜਾ ਉਡਾ ਦਿੱਤਾ ਗਿਆ। ਤੁਸੀਂ ਵੇਖੋ ਇਹ ਸਾਰੀ ਇੱਥੇ ਮਹਿਮੂਨਾ ਜੁਆ ਜੋ ਪੈਂਦਾ, ਇੱਥੇ ਤੁਸੀਂ ਵੇਖੋ ਇਹ ਸਰਕਲ ਕੀਤਾ ਹੋਇਆ। ਇਸ ਇਲਾਕੇ ਦੇ ਵਿੱਚ ਆਪਣਾ ਭਾਰਤ ਦੇ ਵੱਲੋਂ ਜੋ ਹੈ ਇਸ ਨੂੰ ਟਾਰਗੇਟ ਕੀਤਾ ਗਿਆ ਸੀ। ਇੱਥੇ ਇਲਾਕੇ ਨੂੰ ਆਪਣਾ ਜਿਹੜਾ ਨਿਸ਼ਾਨਾ ਬਣਾਇਆ ਗਿਆ ਕਿ ਜਿਨ੍ਹਾਂ ਨੇ ਭਾਰਤ ਨੂੰ ਅੱਖਾਂ ਕੱਢੀਆਂ, ਜਿਨ੍ਹਾਂ ਨੇ ਭਾਰਤ ਨੂੰ ਜੋ ਹੈ ਜਵਾਬ ਦੇਣ ਦੀ ਕੋਸ਼ਿਸ਼ ਕੀਤੀ, ਅੱਤਵਾਦ ਦੇ ਜ਼ਰੀਏ ਗੋਲੀਆਂ ਭਰਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਪੂਰਾ ਜਵਾਬ ਜਿਹੜਾ ਇਹ ਭਾਰਤ ਦੇ ਵੱਲੋਂ ਘਰ ਦੇ ਅੰਦਰ ਦਾਖਲ ਹੋ ਕੇ ਪਾਕਿਸਤਾਨੀਆਂ ਨੂੰ ਜਿਹੜਾ ਦਿੱਤਾ ਗਿਆ। ਲੇਕਿਨ ਇਸ ਦੇ ਵਿੱਚ ਅੰਤਰਰਾਸ਼ਟਰੀ ਪੱਧਰ ਦਾ ਜਿਹੜਾ ਅੱਤਵਾਦੀ ਹੈ, ਦੱਸੀ ਕਿ ਲਸ਼ਕਰ ਤੋਇਬਾ ਦੇ ਟਿਕਾਣੇ ਜਿਹੜੇ ਨੇ ਉਹ ਢਹਿ ਢੇਰੀ ਕਰ ਦਿੱਤੇ ਗਏ। ਸੋ ਮੈਪ ਦੇ ਜ਼ਰੀਏ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਭਾਰਤ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਇਹ ਹਮਲੇ ਜਿਹੜੇ ਕੀਤੇ ਗਏ, ਪੀਓਜੀਕੇ ਅਤੇ ਇੰਡੀਆ ਦੇ ਨਾਲ ਲੱਗਦੇ ਜਿਹੜੇ ਇਲਾਕੇ, ਉੱਥੇ ਕਿਸ ਤਰੀਕੇ ਦੇ ਨਾਲ ਮਿਸਾਈਲਾਂ ਜਿਹੜੀਆਂ ਨੇ ਉਹ ਦਾਗੀਆਂ ਗਈਆਂ ਸਨ। ਦਿੱਤਾ ਗਿਆ ਅੰਤਰਰਾਸ਼ਟਰੀ ਪੱਧਰ ਦੇ ਜਿਹੜੇ ਅੱਤਵਾਦੀ ਸਨ, ਉਹਨਾਂ ਦੇ ਠਿਕਾਣਿਆਂ ਨੂੰ ਜਿਹੜਾ ਭਾਰਤ ਦੇ ਵੱਲੋਂ ਉਖੇੜ ਕੇ ਰੱਖ ਦਿੱਤਾ ਗਿਆ। ਜੀ ਹਾਂ, ਦੱਸ ਦਈਏ ਕਿ ਇੱਥੇ ਤੁਹਾਨੂੰ ਹੁਣ ਮੈਪ ਦੇ ਜ਼ਰੀਏ ਕਿ ਆਖਰਕਾਰ ਭਾਰਤ ਨੇ ਐਂਟਰੀ ਕਿਵੇਂ ਕੀਤੀ, ਭਾਰਤ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਕਿਹੜੇ-ਕਿਹੜੇ ਠਿਕਾਣਿਆਂ ਨੂੰ ਜਿਹੜਾ ਜਿਸ ਦੇ ਪਰਖੱਚੇ ਜਿਹੜੇ ਉਡਾ ਦਿੱਤੇ ਗਏ, ਅੱਤਵਾਦੀਆਂ ਦੇ ਘਰਾਂ ਨੂੰ ਕਿਵੇਂ ਢੇਰ ਕੀਤਾ, ਉਹ ਮੈਪ ਦੇ ਜ਼ਰੀਏ ਜਿਹੜਾ ਤੁਹਾਨੂੰ ਸਮਝਾਵਾਂਗੇ। ਸੋ ਸਭ ਤੋਂ ਪਹਿਲਾਂ ਆਖਰਕਾਰ ਪਹਿਲਾ ਹਮਲਾ ਮੁਰੀਦਕੇ ਦੇ ਵਿੱਚ ਜਿਹੜਾ ਕੀਤਾ ਗਿਆ, ਤੁਸੀਂ ਦੇਖ ਸਕਦੇ ਹੋ ਸਿਆਲਕੋਟ ਦੇ ਵਿੱਚ ਵੀ ਜਿਹੜਾ ਹਮਲਾ ਕੀਤਾ ਗਿਆ ਸੀ ਤੇ ਇਸੇ ਦੇ ਚੱਲਦਿਆਂ ਸਰਦਾ ਪੁਆਇੰਟ ਜਿਹੜਾ ਪੈਂਦਾ ਮੁਜ਼ੱਫਰਾਬਾਦ ਦੇ ਵਿੱਚ ਜਿਹੜਾ ਇਹ ਹਮਲਾ, ਇਸ ਦੇ ਵਿੱਚ ਜਵਾਬ ਜਿਹੜਾ ਦਿੱਤਾ ਗਿਆ ਤੇ ਇਸੇ ਦੇ ਚੱਲਦਿਆਂ ਮੁਰੀਦਕੇ ਜਿਹੜਾ ਸਭ ਤੋਂ ਫੇਮਸ ਜਿਸ ਨੂੰ ਕਿਹਾ ਜਾਂਦਾ ਹੈ, ਜਿੱਥੇ ਅੱਤਵਾਦ ਦਾ ਗੜ੍ਹ ਮੰਨਿਆ ਜਾਂਦਾ ਹੈ, ਇੱਥੇ ਜਿਹੜਾ ਭਾਰਤ ਦੇ ਵੱਲੋਂ ਮੂੰਹ ਤੋੜਵਾਂ ਜਵਾਬ ਇਹਨਾਂ ਨੂੰ ਜਿਹੜਾ ਦਿੱਤਾ ਗਿਆ। ਇਸ ਦੇ ਵਿੱਚ ਦੱਸਦੇ ਕਿ ਇੱਕ ਵਾਰ ਅੰਤਰਰਾਸ਼ਟਰੀ ਪੱਧਰ ਦੇ ਜਿਹੜੇ ਅੱਤਵਾਦੀ, ਜਿਨ੍ਹਾਂ ਦੇ ਵਿੱਚੋਂ ਲਸ਼ਕਰ ਤੋਇਬਾ ਦਾ ਹਾਜ਼ਿਬ ਮੁਹੰਮਦ ਸੈਯਦ, ਜਿਸ ਦੇ ਵੱਲੋਂ ਹਮੇਸ਼ਾ ਭਾਰਤ ਨੂੰ ਲੈ ਕੇ ਅੱਖਾਂ ਕੱਢੀਆਂ ਜਾਂਦੀਆਂ ਸਨ, ਉਸ ਦੇ ਠਿਕਾਣਿਆਂ ਨੂੰ ਵੀ ਜਿਹੜਾ ਢੇਰ ਕੀਤਾ ਗਿਆ। ਸੋ ਕਿਸ ਤਰੀਕੇ ਦੇ ਨਾਲ ਭਾਰਤੀ ਫੌਜ ਪਾਕਿਸਤਾਨ ਦੇ ਪੀਓਕੇ ਦੇ ਅੰਦਰ ਐਂਟਰ ਕਰਦੀ ਹੈ, ਕਿਵੇਂ ਹਮਲਾ ਜਿਹੜਾ ਕੀਤਾ, ਸਭ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ, ਮੈਪ ਦੇ ਜ਼ਰੀਏ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਪੀਓਜੀਕੇ ਜਿੱਥੇ ਪੁਆਇੰਟ ਪੈਂਦਾ ਹੈ, ਇੱਥੋਂ ਜਿਹੜੀ ਸ਼ੁਰੂਆਤ ਹੁੰਦੀ ਹੈ ਤੇ ਇਸੇ ਦੇ ਦੌਰਾਨ ਜਿਹੜਾ ਦੱਸ ਦਈਏ ਤੀਹ ਕਿਲੋਮੀਟਰ ਦੇ ਅੰਦਰ ਘੇਰੇ ਦੇ ਸੱਤ, ਅੱਠ, ਨੌ ਟਿਕਾਣਿਆਂ ਦੇ ਉੱਤੇ ਜਿਹੜਾ ਹਮਲਾ ਕੀਤਾ ਜਾਂਦਾ। ਭਾਰਤ ਦੇ ਵੱਲੋਂ ਮੂੰਹ ਤੋੜਵਾਂ ਜਵਾਬ ਜਿਹੜਾ ਦਿੱਤਾ ਗਿਆ। ਸ਼ੁਰੂਆਤ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਮੈਂ ਕਹਾਂਗੇ ਕਿ ਸ਼ੁਰੂਆਤ ਤੋਂ ਇਸ ਨੂੰ ਪਲੇ ਜਿਹੜਾ ਕੀਤਾ ਜਾਏ ਤਾਂ ਜੋ ਅਸੀਂ ਇੱਕ ਇੱਕ ਠਿਕਾਣਿਆਂ ਨੂੰ ਜਿਹੜਾ ਦੱਸ ਸਕੀਏ ਕਿ ਆਖਰਕਾਰ ਕਿਵੇਂ ਜਿਹੜਾ ਹਮਲਾ ਕੀਤਾ ਗਿਆ ਸੀ। ਪੀਓਜੀਕੇ ਤੋਂ ਤੁਸੀਂ ਦੇਖ ਸਕਦੇ ਹੋ ਨੇੜੇ ਜਿੰਨੇ ਵੀ ਇਲਾਕੇ ਜਿਨ੍ਹਾਂ ਨੂੰ ਰੈਡ ਕੀਤਾ ਗਿਆ, ਇਹ ਇੰਡੀਆ ਫੌਜ ਦੇ ਵੱਲੋਂ ਜਿਹੜਾ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਕਿਵੇਂ ਇਹਨਾਂ ਇਲਾਕਿਆਂ ਦੇ ਵਿੱਚ ਇੰਡੀਆ ਦੇ ਵੱਲੋਂ ਦਾਖਲ ਹੋ ਕੇ ਹਮਲਾ ਕੀਤਾ ਗਿਆ। ਅਗਲੀ ਤਸਵੀਰ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰੀਕੇ ਦੇ ਨਾਲ ਹਮਲਾ ਜਿਹੜਾ ਕੀਤਾ ਜਾਂਦਾ ਹੈ। ਸੁਸਵਾਨਾ ਨਾਲਾ ਸਾਰੀ ਡਿਟੇਲ ਜਿਹੜੀ ਨਾਲ ਦੀ ਨਾਲ ਤੁਹਾਨੂੰ ਸਮਝਾਵਾਂਗੇ ਕਿ ਕਿਵੇਂ ਭਾਰਤ ਦੇ ਵੱਲੋਂ ਘਰ ਦੇ ਅੰਦਰ ਦਾਖਲ ਹੋ ਕੇ ਕਿ ਪਾਕਿਸਤਾਨੀਆਂ ਨੂੰ ਮੂੰਹ ਤੋੜਵਾਂ ਜਿਹੜਾ ਜਵਾਬ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਮੁਜ਼ੱਫਰਾਬਾਦ ਦੇ ਇਲਾਕੇ ਇਹ ਪੂਰੀ ਇਹ ਤੀਹ ਕਿਲੋਮੀਟਰ ਦੀ ਦੂਰੀ ਦੇ ਅੰਦਰ ਜਾ ਕੇ ਭਾਰਤ ਦੇ ਵੱਲੋਂ ਇਹ ਜਵਾਬ ਜਿਹੜਾ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ ਸਵਾਈ ਜਿਹੜਾ ਦੱਸ ਦਈਏ ਕਿ ਇਹ ਟੈਰਰਿਸਟ ਕੈਂਪ ਨੇ ਜਿਨ੍ਹਾਂ ਦੀ ਡਿਟੇਲ ਤੁਹਾਨੂੰ ਦੱਸ ਰਹੇ ਹਾਂ। ਇਸ ਦੇ ਵਿੱਚ ਸਵਾਈ ਨਾਲਾ ਮੁਜ਼ੱਫਰਾਬਾਦ, ਜਿਸ ਦੇ ਵਿੱਚ ਭਾਰਤ ਦੇ ਵੱਲੋਂ ਇਹ ਹਮਲਾ ਜਿਹੜਾ ਕੀਤਾ ਗਿਆ ਸੀ।
ਇਸ ਦੇ ਵਿੱਚ ਦੇਖਿਆ ਜਾਏ ਸੈਦਾਨਾ ਬਿਲਾਲ ਜਿਹੜਾ ਕਿ ਟੈਰਰਿਸਟ ਦਾ ਕੈਂਪ, ਇਸ ਦੇ ਉੱਤੇ ਹਮਲਾ ਜਿਹੜਾ ਕੀਤਾ ਗਿਆ। ਪੂਰਾ ਏਰੀਆ ਤੁਹਾਨੂੰ ਦਿਖਾ ਰਿਹਾ ਜਿੱਥੇ ਭਾਰਤ ਦੇ ਵੱਲੋਂ ਹਮਲਾ ਜਿਹੜਾ ਇਸ ਦੇ ਵਿੱਚ ਕੀਤਾ ਗਿਆ ਸੀ। ਤੁਸੀਂ ਵੇਖੋ ਕਿ ਵੱਖ-ਵੱਖ ਟਿਕਾਣੇ ਨੇ, ਇਹਨਾਂ ਦੇ ਘਰ ਨੇ ਜਿਨ੍ਹਾਂ ਨੂੰ ਜੋ ਹੈ ਭਾਰਤ ਦੇ ਵੱਲੋਂ ਢੇਰ ਕੀਤਾ ਗਿਆ। ਕੋਟਲੀ ਗੁਲਪੁਰ ਪੈਂਦਾ ਹੈ ਜਿੱਥੇ ਤੁਸੀਂ ਵੇਖੋ ਇਹ ਸਰਕਲ ਲਾਇਆ ਹੋਇਆ ਹੈ। ਭਾਰਤ ਦੇ ਵੱਲੋਂ ਜਿਹੜੀ ਤਸਵੀਰਾਂ ਸਾਂਝੀਆਂ ਕੀਤੀਆਂ ਨੇ, ਇਹ ਗੜ੍ਹ ਸੀ ਜਿੱਥੇ ਅੱਤਵਾਦ ਦਾ ਇੱਕ ਵੱਡਾ ਗੜ੍ਹ ਕਹਿ ਸਕਦੇ ਹਾਂ, ਉੱਥੇ ਜਿਹੜਾ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਜਿਹੜਾ ਅੰਦਰ ਦਾਖਲ ਹੋ ਕੇ ਦਿੱਤਾ ਗਿਆ। ਕਿਸ ਤਰੀਕੇ ਦੇ ਨਾਲ ਘਣੇ ਜੰਗਲ ਦੇ ਅੰਦਰ ਇਹ ਅੱਤਵਾਦੀਆਂ ਦਾ ਜਿਹੜਾ ਕਹਿ ਸਕਦੇ ਆ ਕਿ ਇੱਕ ਗੜ੍ਹ ਸੀ ਜਿੱਥੇ ਭਾਰਤ ਦੇ ਵੱਲੋਂ ਮੂੰਹ ਤੋੜਵਾਂ ਜਵਾਬ ਜਿਹੜਾ ਦਿੱਤਾ ਜਾਂਦਾ। ਸੋ ਲਗਾਤਾਰ ਜਿਹੜਾ ਅੱਤਵਾਦੀ ਹਮਲੇ ਨੂੰ ਜਿਹੜਾ ਅੰਜਾਮ ਦਿੰਦੇ ਸੀ ਪਾਕਿਸਤਾਨ ਦੇ ਵੱਲੋਂ, ਉਸੇ ਦਾ ਜਵਾਬ ਭਾਰਤ ਦੇ ਵੱਲੋਂ ਦਿੱਤਾ ਗਿਆ ਹੈ। ਭਿੰਬਰ ਦੇ ਵਿੱਚ ਜੇਕਰ ਗੱਲ ਕੀਤੀ ਜਾਏ, ਤੁਸੀਂ ਵੇਖੋ ਇਹ ਨਿੱਕਾ ਜਿਹਾ ਇਲਾਕਾ ਜਿੱਥੇ ਪਾਕਿਸਤਾਨ ਦੇ ਵੱਲੋਂ ਜਿਹੜਾ ਇੱਥੋਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ। ਇੱਥੇ ਭਿੰਬਰ ਦੇ ਵਿੱਚ ਕਿਸ ਤਰੀਕੇ ਨਾਲ ਤੁਹਾਨੂੰ ਇਹ ਡੋਰ ਦਿਖ ਰਿਹਾ ਹੋਵੇਗਾ, ਇੱਥੇ ਧਮਾਕਾ ਹੁੰਦਾ, ਇੱਥੇ ਭਾਰਤੀ ਫੌਜ ਦੇ ਵੱਲੋਂ ਜਿਹੜਾ ਫੌਜਾਂ ਦੇ ਵੱਲੋਂ ਜੋ ਹੈ ਮਿਸਾਈਲਾਂ ਦਾਗੀਆਂ ਗਈਆਂ ਸਨ, ਜਿਸ ਦੇ ਚੱਲਦਿਆਂ ਇਹ ਵੱਡੀ ਕਾਰਵਾਈ ਜਿਹੜੀ ਕੀਤੀ ਗਈ। ਇਹ ਕੋਟਲੀ ਅਬਾਸ ਜਿੱਥੇ ਪੀਓਜੀਕੇ ਦੇ ਲਾਗੇ ਇਹ ਘਟਨਾ ਜਿਹੜੀ ਵਾਪਰੀ, ਤੁਸੀਂ ਵੇਖੋ ਕਿ ਕਿਵੇਂ ਭਾਰਤ ਦੇ ਵੱਲੋਂ ਜਵਾਬ ਜਿਹੜਾ ਦਿੱਤਾ ਜਾਂਦਾ ਹੈ। ਇਹ ਪੂਰਾ ਇਲਾਕਾ ਕੋਟਲੀ ਦਾ ਜਿੱਥੇ ਹਮਲਾ ਕੀਤਾ ਗਿਆ ਸੀ, ਕਿਉਂਕਿ ਭਾਰਤ ਦੇ ਵੱਲੋਂ ਨੌ ਠਿਕਾਣਿਆਂ ਨੂੰ ਤਬਾਹ ਕਰਕੇ ਜਿਹੜਾ ਰੱਖ ਦਿੱਤਾ ਗਿਆ। ਅੰਤਰਰਾਸ਼ਟਰੀ ਪੱਧਰ ਦੇ ਜਿਹੜੇ ਅੱਤਵਾਦੀ ਸਨ ਉਹਨਾਂ ਨੂੰ ਜਿਹੜਾ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ। ਇਹ ਕੋਟਲੀ ਹੈ ਜਿੱਥੇ ਦੱਸੀ ਕਿ ਵੱਖ-ਵੱਖ ਠਿਕਾਣੇ ਸਨ ਇਹਨਾਂ ਦੇ, ਤੇ ਇੱਥੇ ਭਾਰਤ ਦੇ ਵੱਲੋਂ ਜਦੋਂ ਮਿਸਾਈਲਾਂ ਦਾਗੀਆਂ ਗਈਆਂ, ਇੱਥੇ ਹਮਲਾ ਜਿਹੜਾ ਕੀਤਾ ਜਾਂਦਾ ਹੈ। ਸੋ ਇੱਥੇ ਕਹਿ ਸਕਦੇ ਹਾਂ ਕਿ ਭਾਰਤ ਦੇ ਵੱਲੋਂ ਪੀਓਜੀਕੇ ਯਾਨੀ ਕਿ ਜੋ ਪਾਕਿਸਤਾਨ ਦਾ ਹਿੱਸਾ ਕਸ਼ਮੀਰ ਦੇ, ਉੱਥੇ ਜਵਾਬ ਪੂਰੇ ਤਰੀਕੇ ਦੇ ਨਾਲ ਜਿਹੜਾ ਦਿੱਤਾ ਗਿਆ। ਸੋ ਲਗਾਤਾਰ ਤੁਹਾਨੂੰ ਨਾਲ ਤਸਵੀਰਾਂ ਦਿਖਾ ਰਹੇ। ਸੋ ਭਾਰਤੀ ਫੌਜ ਨੇ ਅੱਤਵਾਦੀਆਂ ਦੀ ਨੀਂਦ ਜਿਹੜੀ ਉਡਾ ਕੇ ਰੱਖ ਦਿੱਤੀ। ਤਿੰਨ ਫੌਜਾਂ ਨੇ ਭਾਰਤੀ ਜਿਹੜੀਆਂ ਜਿਨ੍ਹਾਂ ਦੇ ਵੱਲੋਂ ਇਹ ਪੂਰੀ ਕਾਰਵਾਈ ਜਿਹੜੀ ਕੀਤੀ ਜਾਂਦੀ ਹੈ। ਸੋ ਕੋਟਲੀ ਦੇ ਵਿੱਚ ਇਸ ਤਰੀਕੇ ਦੇ ਨਾਲ ਜਦੋਂ ਮਿਸਾਈਲਾਂ ਦਾਗੀਆਂ ਗਈਆਂ ਤਾਂ ਉੱਥੋਂ ਦੀ ਤਸਵੀਰ ਜੋ ਹੈ ਭਾਰਤੀ ਫੌਜ ਦੇ ਵੱਲੋਂ ਇਹ ਸਾਂਝੀ ਕੀਤੀ ਗਈ ਹੈ। ਅੱਗੇ ਅਸੀਂ ਜੇਕਰ ਦੇਖੀਏ ਤਾਂ ਬਹਾਵਲਪੁਰ, ਮੁਰੀਦਕੇ, ਸਰਜਲ ਤੇ ਨਾਲ ਹੀ ਮਹਿਮੂਨਾ ਜੁਆ ਜਿਹੜਾ ਪੈਂਦਾ, ਇੱਥੇ ਹਮਲੇ ਜਿਹੜੇ ਕੀਤੇ ਗਏ। ਤੁਸੀਂ ਵੇਖੋ ਕਿ ਨੌ ਠਿਕਾਣੇ ਸਨ। ਭਾਰਤੀ ਫੌਜ ਦੇ ਵੱਲੋਂ ਡੇਢ ਵਜੇ ਦੇ ਕਰੀਬ ਹਮਲੇ ਨੂੰ ਅੰਜਾਮ ਜਿਹੜਾ ਦਿੱਤਾ ਗਿਆ, ਜਿਸ ਨੂੰ ਆਪਰੇਸ਼ਨ ਸੰਦੂਰ ਦਾ ਨਾਮ ਦਿੱਤਾ ਜਾਂਦਾ ਹੈ। ਤੁਹਾਨੂੰ ਪੂਰਾ ਇਹ ਦੇਖੋ, ਸਰਾਜ ਦੇ ਵਿੱਚ ਜਦੋਂ ਹਮਲਾ ਕੀਤਾ ਜਾਂਦਾ ਹੈ ਕਿਸ ਤਰੀਕੇ ਦੇ ਨਾਲ, ਇੱਥੇ ਤੁਸੀਂ ਦੇਖ ਸਕਦੇ ਹੋ ਕਿ ਅੱਗ ਦੇ ਨਾਲ ਹਵਾਲੇ ਜਿਹੜਾ ਪਾਕਿਸਤਾਨ ਦੇ ਉਹ ਇਲਾਕੇ ਜਿੱਥੇ ਅੱਤਵਾਦੀਆਂ ਦੇ ਗੜ੍ਹ ਮੰਨੇ ਜਾਂਦੇ ਨੇ, ਉੱਥੇ ਜੋ ਹੈ ਪੂਰੇ ਤਰੀਕੇ ਦੇ ਨਾਲ ਬਵਾਲ ਖੜਾ ਹੋ ਜਾਂਦਾ ਹੈ ਜਦੋਂ ਭਾਰਤੀ ਫੌਜਾਂ ਦੇ ਵੱਲੋਂ ਮਿਸਾਈਲਾਂ ਜਿਹੜੀਆਂ ਨੇ ਦਾਗ ਦਿੱਤੀਆਂ ਜਾਂਦੀਆਂ ਨੇ। ਇਹ ਸਾਰਜਲ ਸਿਆਲਕੋਟ ਹੈ ਜਿੱਥੇ ਭਾਰਤ ਦੇ ਵੱਲੋਂ ਜਿਹੜਾ ਮਿਸਾਈਲਾਂ ਇੱਥੇ ਦਾਗੀਆਂ ਗਈਆਂ ਸਨ, ਜਿਸ ਦੀ ਤਸਵੀਰ ਤੁਸੀਂ ਇਸ ਦੇ ਵਿੱਚ ਦੇਖ ਸਕਦੇ ਹੋ। ਆਲੇ ਦੁਆਲੇ ਘਣਾ ਜੰਗਲ ਹੈ ਤੇ ਇਹਨਾਂ ਇਲਾਕਿਆਂ ਦੇ ਵਿੱਚ ਪਾਕਿਸਤਾਨੀ ਜਿਹੜੀ ਫੌਜ ਸੀ।
ਉਹਨਾਂ ਦੇ ਦੱਸੀ ਕਿ ਪਾਕਿਸਤਾਨੀ ਅੱਤਵਾਦੀ ਜਿਨ੍ਹਾਂ ਦੇ ਇੱਥੇ ਟਿਕਾਣੇ ਸਨ, ਕਿਉਂਕਿ ਭਾਰਤ ਨੂੰ ਜਦੋਂ ਸੂਹ ਮਿਲੀ, ਭਾਰਤ ਨੇ ਅੰਦਰ ਐਂਟਰੀ ਕੀਤੀ, ਭਾਰਤੀ ਫੌਜ ਨੇ, ਤਿੰਨ ਫੌਜਾਂ ਸਨ ਜਿਨ੍ਹਾਂ ਦੇ ਵੱਲੋਂ ਹਮਲਾ ਜਿਹੜਾ ਕੀਤਾ ਜਾਂਦਾ ਹੈ। ਤੇ ਇਸ ਦੇ ਵਿੱਚ ਇਹ ਸਰਜਲ ਸਿਆਲਕੋਟ, ਜਿੱਥੇ ਸਿਆਲਕੋਟ ਦੇ ਇਲਾਕੇ ਦੇ ਵਿੱਚ ਪਾਕਿਸਤਾਨੀਆਂ ਅੱਤਵਾਦੀਆਂ ਦੀ ਸੂਹ ਸੀ ਕਿ ਇੱਥੇ ਇਹ ਇਲਾਕੇ ਦੇ ਵਿੱਚ ਇਹਨਾਂ ਦੇ ਵੱਲੋਂ ਜੋ ਹੈ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਤੇ ਉਹਨਾਂ ਦੇ ਘਰ ਦੇ ਅੰਦਰ ਵੜ ਕੇ ਇਸ ਗੜ੍ਹ ਨੂੰ ਜਿਹੜਾ ਉਡਾ ਦਿੱਤਾ ਗਿਆ। ਤੁਸੀਂ ਵੇਖੋ ਇਹ ਸਾਰੀ ਇੱਥੇ ਮਹਿਮੂਨਾ ਜੁਆ ਜੋ ਪੈਂਦਾ, ਇੱਥੇ ਤੁਸੀਂ ਵੇਖੋ ਇਹ ਸਰਕਲ ਕੀਤਾ ਹੋਇਆ, ਇਸ ਇਲਾਕੇ ਦੇ ਵਿੱਚ ਆਪਣਾ ਭਾਰਤ ਦੇ ਵੱਲੋਂ ਜੋ ਹੈ ਇਸ ਨੂੰ ਟਾਰਗੇਟ ਕੀਤਾ ਗਿਆ ਸੀ। ਇੱਥੇ ਇਲਾਕੇ ਨੂੰ ਆਪਣਾ ਜਿਹੜਾ ਨਿਸ਼ਾਨਾ ਬਣਾਇਆ ਗਿਆ ਕਿ ਜਿਨ੍ਹਾਂ ਨੇ ਭਾਰਤ ਨੂੰ ਅੱਖਾਂ ਕੱਢੀਆਂ, ਜਿਨ੍ਹਾਂ ਨੇ ਭਾਰਤ ਨੂੰ ਜੋ ਹੈ ਜਵਾਬ ਦੇਣ ਦੀ ਕੋਸ਼ਿਸ਼ ਕੀਤੀ, ਅੱਤਵਾਦ ਦੇ ਜ਼ਰੀਏ ਗੋਲੀਆਂ ਭਰਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਪੂਰਾ ਜਵਾਬ ਜਿਹੜਾ ਇਹ ਭਾਰਤ ਦੇ ਵੱਲੋਂ ਘਰ ਦੇ ਅੰਦਰ ਦਾਖਲ ਹੋ ਕੇ ਪਾਕਿਸਤਾਨੀਆਂ ਨੂੰ ਜਿਹੜਾ ਦਿੱਤਾ ਗਿਆ। ਲੇਕਿਨ ਇਸ ਦੇ ਵਿੱਚ ਅੰਤਰਰਾਸ਼ਟਰੀ ਪੱਧਰ ਦਾ ਜਿਹੜਾ ਅੱਤਵਾਦੀ ਹੈ, ਦੱਸੀ ਕਿ ਲਸ਼ਕਰ ਤੋਇਬਾ ਦੇ ਟਿਕਾਣੇ ਜਿਹੜੇ ਨੇ ਉਹ ਢਹਿ ਢੇਰੀ ਕਰ ਦਿੱਤੇ ਗਏ। ਸੋ ਮੈਪ ਦੇ ਜ਼ਰੀਏ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਭਾਰਤ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਇਹ ਹਮਲੇ ਜਿਹੜੇ ਕੀਤੇ ਗਏ, ਪੀਓਜੀਕੇ ਅਤੇ ਇੰਡੀਆ ਦੇ ਨਾਲ ਲੱਗਦੇ ਜਿਹੜੇ ਇਲਾਕੇ, ਉੱਥੇ ਕਿਸ ਤਰੀਕੇ ਦੇ ਨਾਲ ਮਿਸਾਈਲਾਂ ਜਿਹੜੀਆਂ ਨੇ ਉਹ ਦਾਗੀਆਂ ਗਈਆਂ ਸਨ। ਦਿੱਤਾ ਗਿਆ ਅੰਤਰਰਾਸ਼ਟਰੀ ਪੱਧਰ ਦੇ ਜਿਹੜੇ ਅੱਤਵਾਦੀ ਸਨ, ਉਹਨਾਂ ਦੇ ਠਿਕਾਣਿਆਂ ਨੂੰ ਜਿਹੜਾ ਭਾਰਤ ਦੇ ਵੱਲੋਂ ਉਖੇੜ ਕੇ ਰੱਖ ਦਿੱਤਾ ਗਿਆ। ਜੀ ਹਾਂ, ਦੱਸ ਦਈਏ ਕਿ ਇੱਥੇ ਤੁਹਾਨੂੰ ਹੁਣ ਮੈਪ ਦੇ ਜ਼ਰੀਏ ਕਿ ਆਖਰਕਾਰ ਭਾਰਤ ਨੇ ਐਂਟਰੀ ਕਿਵੇਂ ਕੀਤੀ, ਭਾਰਤ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਕਿਹੜੇ-ਕਿਹੜੇ ਠਿਕਾਣਿਆਂ ਨੂੰ ਜਿਹੜਾ ਜਿਸ ਦੇ ਪਰਖੱਚੇ ਜਿਹੜੇ ਉਡਾ ਦਿੱਤੇ ਗਏ, ਅੱਤਵਾਦੀਆਂ ਦੇ ਘਰਾਂ ਨੂੰ ਕਿਵੇਂ ਢੇਰ ਕੀਤਾ, ਉਹ ਮੈਪ ਦੇ ਜ਼ਰੀਏ ਜਿਹੜਾ ਤੁਹਾਨੂੰ ਸਮਝਾਵਾਂਗੇ। ਸੋ ਸਭ ਤੋਂ ਪਹਿਲਾਂ ਆਖਰਕਾਰ ਪਹਿਲਾ ਹਮਲਾ ਮੁਰੀਦਕੇ ਦੇ ਵਿੱਚ ਜਿਹੜਾ ਕੀਤਾ ਗਿਆ, ਤੁਸੀਂ ਦੇਖ ਸਕਦੇ ਹੋ ਸਿਆਲਕੋਟ ਦੇ ਵਿੱਚ ਵੀ ਜਿਹੜਾ ਹਮਲਾ ਕੀਤਾ ਗਿਆ ਸੀ ਤੇ ਇਸੇ ਦੇ ਚੱਲਦਿਆਂ ਸਰਦਾ ਪੁਆਇੰਟ ਜਿਹੜਾ ਪੈਂਦਾ ਮੁਜ਼ੱਫਰਾਬਾਦ ਦੇ ਵਿੱਚ ਜਿਹੜਾ ਇਹ ਹਮਲਾ, ਇਸ ਦੇ ਵਿੱਚ ਜਵਾਬ ਜਿਹੜਾ ਦਿੱਤਾ ਗਿਆ ਤੇ ਇਸੇ ਦੇ ਚੱਲਦਿਆਂ ਮੁਰੀਦਕੇ ਜਿਹੜਾ ਸਭ ਤੋਂ ਫੇਮਸ ਜਿਸ ਨੂੰ ਕਿਹਾ ਜਾਂਦਾ ਹੈ, ਜਿੱਥੇ ਅੱਤਵਾਦ ਦਾ ਗੜ੍ਹ ਮੰਨਿਆ ਜਾਂਦਾ ਹੈ, ਇੱਥੇ ਜਿਹੜਾ ਭਾਰਤ ਦੇ ਵੱਲੋਂ ਮੂੰਹ ਤੋੜਵਾਂ ਜਵਾਬ ਇਹਨਾਂ ਨੂੰ ਜਿਹੜਾ ਦਿੱਤਾ ਗਿਆ। ਇਸ ਦੇ ਵਿੱਚ ਦੱਸਦੇ ਕਿ ਇੱਕ ਵਾਰ ਅੰਤਰਰਾਸ਼ਟਰੀ ਪੱਧਰ ਦੇ ਜਿਹੜੇ ਅੱਤਵਾਦੀ, ਜਿਨ੍ਹਾਂ ਦੇ ਵਿੱਚੋਂ ਲਸ਼ਕਰ ਤੋਇਬਾ ਦਾ ਹਾਜ਼ਿਬ ਮੁਹੰਮਦ ਸੈਯਦ, ਜਿਸ ਦੇ ਵੱਲੋਂ ਹਮੇਸ਼ਾ ਭਾਰਤ ਨੂੰ ਲੈ ਕੇ ਅੱਖਾਂ ਕੱਢੀਆਂ ਜਾਂਦੀਆਂ ਸਨ, ਉਸ ਦੇ ਠਿਕਾਣਿਆਂ ਨੂੰ ਵੀ ਜਿਹੜਾ ਢੇਰ ਕੀਤਾ ਗਿਆ। ਸੋ ਕਿਸ ਤਰੀਕੇ ਦੇ ਨਾਲ ਭਾਰਤੀ ਫੌਜ ਪਾਕਿਸਤਾਨ ਦੇ ਪੀਓਕੇ ਦੇ ਅੰਦਰ ਐਂਟਰ ਕਰਦੀ ਹੈ, ਕਿਵੇਂ ਹਮਲਾ ਜਿਹੜਾ ਕੀਤਾ, ਸਭ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ, ਮੈਪ ਦੇ ਜ਼ਰੀਏ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਪੀਓਜੀਕੇ ਜਿੱਥੇ ਪੁਆਇੰਟ ਪੈਂਦਾ ਹੈ, ਇੱਥੋਂ ਜਿਹੜੀ ਸ਼ੁਰੂਆਤ ਹੁੰਦੀ ਹੈ ਤੇ ਇਸੇ ਦੇ ਦੌਰਾਨ ਜਿਹੜਾ ਦੱਸ ਦਈਏ ਤੀਹ ਕਿਲੋਮੀਟਰ ਦੇ ਅੰਦਰ ਘੇਰੇ ਦੇ ਸੱਤ, ਅੱਠ, ਨੌ ਟਿਕਾਣਿਆਂ ਦੇ ਉੱਤੇ ਜਿਹੜਾ ਹਮਲਾ ਕੀਤਾ ਜਾਂਦਾ। ਭਾਰਤ ਦੇ ਵੱਲੋਂ ਮੂੰਹ ਤੋੜਵਾਂ ਜਵਾਬ ਜਿਹੜਾ ਦਿੱਤਾ ਗਿਆ। ਸ਼ੁਰੂਆਤ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਮੈਂ ਕਹਾਂਗੀ ਕਿ ਸ਼ੁਰੂਆਤ ਤੋਂ ਇਸ ਨੂੰ ਪਲੇ ਜਿਹੜਾ ਕੀਤਾ ਜਾਏ ਤਾਂ ਜੋ ਅਸੀਂ ਇੱਕ ਇੱਕ ਠਿਕਾਣਿਆਂ ਨੂੰ ਜਿਹੜਾ ਦੱਸ ਸਕੀਏ ਕਿ।
ਆਖਰਕਾਰ ਕਿਵੇਂ ਜਿਹੜਾ ਹਮਲਾ ਕੀਤਾ ਗਿਆ ਸੀ। ਪੀਓਜੀਕੇ ਤੋਂ ਤੁਸੀਂ ਦੇਖ ਸਕਦੇ ਹੋ ਨੇੜੇ ਜਿੰਨੇ ਵੀ ਇਲਾਕੇ ਜਿਨ੍ਹਾਂ ਨੂੰ ਰੈਡ ਕੀਤਾ ਗਿਆ, ਇਹ ਇੰਡੀਆ ਫੌਜ ਦੇ ਵੱਲੋਂ ਜਿਹੜਾ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਕਿਵੇਂ ਇਹਨਾਂ ਇਲਾਕਿਆਂ ਦੇ ਵਿੱਚ ਇੰਡੀਆ ਦੇ ਵੱਲੋਂ ਦਾਖਲ ਹੋ ਕੇ ਹਮਲਾ ਕੀਤਾ ਗਿਆ। ਅਗਲੀ ਤਸਵੀਰ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰੀਕੇ ਦੇ ਨਾਲ ਹਮਲਾ ਜਿਹੜਾ ਕੀਤਾ ਜਾਂਦਾ ਹੈ। ਸੁਸਵਾਨਾ ਨਾਲਾ, ਸਾਰੀ ਡਿਟੇਲ ਜਿਹੜੀ ਨਾਲ ਦੀ ਨਾਲ ਤੁਹਾਨੂੰ ਸਮਝਾਵਾਂਗੇ ਕਿ ਕਿਵੇਂ ਭਾਰਤ ਦੇ ਵੱਲੋਂ ਘਰ ਦੇ ਅੰਦਰ ਦਾਖਲ ਹੋ ਕੇ ਕਿ ਪਾਕਿਸਤਾਨੀਆਂ ਨੂੰ ਮੂੰਹ ਤੋੜਵਾਂ ਜਿਹੜਾ ਜਵਾਬ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਮੁਜ਼ੱਫਰਾਬਾਦ ਦੇ ਲਾਗੇ ਇਹ ਪੂਰੀ ਇਹ ਤੀਹ ਕਿਲੋਮੀਟਰ ਦੀ ਦੂਰੀ ਦੇ ਅੰਦਰ ਜਾ ਕੇ ਭਾਰਤ ਦੇ ਵੱਲੋਂ ਇਹ ਜਵਾਬ ਜਿਹੜਾ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ ਸਵਾਈ ਜਿਹੜਾ ਦੱਸ ਦਈਏ ਕਿ ਇਹ ਟੈਰਰਿਸਟ ਕੈਂਪ ਨੇ ਜਿਨ੍ਹਾਂ ਦੀ ਡਿਟੇਲ ਤੁਹਾਨੂੰ ਦੱਸ ਰਹੇ ਹਾਂ। ਇਸ ਦੇ ਵਿੱਚ ਸਵਾਈ ਨਾਲਾ ਮੁਜ਼ੱਫਰਾਬਾਦ, ਜਿਸ ਦੇ ਵਿੱਚ ਭਾਰਤ ਦੇ ਵੱਲੋਂ ਇਹ ਹਮਲਾ ਜਿਹੜਾ ਕੀਤਾ ਗਿਆ ਸੀ। ਇਸ ਦੇ ਵਿੱਚ ਦੇਖਿਆ ਜਾਏ ਸਾਇਦਾਨਾ ਬਿਲਾਲ ਜਿਹੜਾ ਕਿ ਟੈਰਰਿਸਟ ਦਾ ਕੈਂਪ, ਇਸ ਦੇ ਉੱਤੇ ਹਮਲਾ ਜਿਹੜਾ ਕੀਤਾ ਗਿਆ। ਪੂਰਾ ਏਰੀਆ ਤੁਹਾਨੂੰ ਦਿਖਾ ਰਿਹਾ ਜਿੱਥੇ ਭਾਰਤ ਦੇ ਵੱਲੋਂ ਹਮਲਾ ਜਿਹੜਾ ਇਸ ਦੇ ਵਿੱਚ ਕੀਤਾ ਗਿਆ ਸੀ। ਤੁਸੀਂ ਵੇਖੋ ਕਿ ਵੱਖ-ਵੱਖ ਟਿਕਾਣੇ ਨੇ, ਇਹਨਾਂ ਦੇ ਘਰ ਨੇ ਜਿਨ੍ਹਾਂ ਨੂੰ ਜੋ ਹੈ ਭਾਰਤ ਦੇ ਵੱਲੋਂ ਢੇਰ ਕੀਤਾ ਗਿਆ। ਕੋਟਲੀ ਗੁਲਪੁਰ ਪੈਂਦਾ ਹੈ ਜਿੱਥੇ ਤੁਸੀਂ ਵੇਖੋ ਇਹ ਸਰਕਲ ਲਾਇਆ ਹੋਇਆ ਹੈ। ਭਾਰਤ ਦੇ ਵੱਲੋਂ ਜਿਹੜੀ ਤਸਵੀਰਾਂ ਸਾਂਝੀਆਂ ਕੀਤੀਆਂ ਨੇ, ਇਹ ਗੜ੍ਹ ਸੀ ਜਿੱਥੇ ਅਤਵਾਦ ਦਾ ਇੱਕ ਵੱਡਾ ਗੜ੍ਹ ਕਹਿ ਸਕਦੇ ਹਾਂ, ਉੱਥੇ ਜਿਹੜਾ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਜਿਹੜਾ ਅੰਦਰ ਦਾਖਲ ਹੋ ਕੇ ਦਿੱਤਾ ਗਿਆ। ਕਿਸ ਤਰੀਕੇ ਦੇ ਨਾਲ ਘਣੇ ਜੰਗਲ ਦੇ ਅੰਦਰ ਇਹ ਅਤਵਾਦੀਆਂ ਦਾ ਜਿਹੜਾ ਕਹਿ ਸਕਦੇ ਆ ਕਿ ਇੱਕ ਗੜ੍ਹ ਸੀ ਜਿੱਥੇ ਭਾਰਤ ਦੇ ਵੱਲੋਂ ਮੂੰਹ ਤੋੜਵਾਂ ਜਵਾਬ ਜਿਹੜਾ ਦਿੱਤਾ ਜਾਂਦਾ। ਸੋ ਲਗਾਤਾਰ ਜਿਹੜਾ ਅਤਵਾਦੀ ਹਮਲੇ ਨੂੰ ਜਿਹੜਾ ਅੰਜਾਮ ਦਿੰਦੇ ਸੀ ਪਾਕਿਸਤਾਨ ਦੇ ਵੱਲੋਂ, ਉਸੇ ਦਾ ਜਵਾਬ ਭਾਰਤ ਦੇ ਵੱਲੋਂ ਦਿੱਤਾ ਗਿਆ ਹੈ। ਭਿੰਬਰ ਦੇ ਵਿੱਚ ਜੇਕਰ ਗੱਲ ਕੀਤੀ ਜਾਏ, ਤੁਸੀਂ ਵੇਖੋ ਇਹ ਨਿੱਕਾ ਜਿਹਾ ਇਲਾਕਾ ਜਿੱਥੇ ਪਾਕਿਸਤਾਨ ਦੇ ਵੱਲੋਂ ਜਿਹੜਾ ਇੱਥੋਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ। ਇੱਥੇ ਭਿੰਬਰ ਦੇ ਵਿੱਚ ਕਿਸ ਤਰੀਕੇ ਨਾਲ ਤੁਹਾਨੂੰ ਇਹ ਡੋਰ ਦਿਖ ਰਿਹਾ ਹੋਵੇਗਾ, ਇੱਥੇ ਧਮਾਕਾ ਹੁੰਦਾ, ਇੱਥੇ ਭਾਰਤੀ ਫੌਜ ਦੇ ਵੱਲੋਂ ਜਿਹੜਾ ਫੌਜਾਂ ਦੇ ਵੱਲੋਂ ਜੋ ਹੈ ਮਿਸਾਈਲਾਂ ਦਾਗੀਆਂ ਗਈਆਂ ਸਨ, ਜਿਸ ਦੇ ਚੱਲਦਿਆਂ ਇਹ ਵੱਡੀ ਕਾਰਵਾਈ ਜਿਹੜੀ ਕੀਤੀ ਗਈ। ਇਹ ਕੋਟਲੀ ਅਬਾਸ ਜਿੱਥੇ ਪੀਓਜੀਕੇ ਦੇ ਲਾਗੇ ਇਹ ਘਟਨਾ ਜਿਹੜੀ ਵਾਪਰੀ, ਤੁਸੀਂ ਵੇਖੋ ਕਿ ਕਿਵੇਂ ਭਾਰਤ ਦੇ ਵੱਲੋਂ ਜਵਾਬ ਜਿਹੜਾ ਦਿੱਤਾ ਜਾਂਦਾ ਹੈ। ਇਹ ਪੂਰਾ ਇਲਾਕਾ ਕੋਟਲੀ ਦਾ ਜਿੱਥੇ ਹਮਲਾ ਕੀਤਾ ਗਿਆ ਸੀ, ਕਿਉਂਕਿ ਭਾਰਤ ਦੇ ਵੱਲੋਂ ਨੌ ਠਿਕਾਣਿਆਂ ਨੂੰ ਤਬਾਹ ਕਰਕੇ ਜਿਹੜਾ ਰੱਖ ਦਿੱਤਾ ਗਿਆ। ਅੰਤਰਰਾਸ਼ਟਰੀ ਪੱਧਰ ਦੇ ਜਿਹੜੇ ਅਤਵਾਦੀ ਸਨ ਉਹਨਾਂ ਨੂੰ ਜਿਹੜਾ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ। ਇਹ ਕੋਟਲੀ ਹੈ ਜਿੱਥੇ ਦੱਸਈ ਕਿ ਵੱਖ-ਵੱਖ ਠਿਕਾਣੇ ਸਨ ਇਹਨਾਂ ਦੇ, ਤੇ ਇੱਥੇ ਭਾਰਤ ਦੇ ਵੱਲੋਂ ਜਦੋਂ ਮਿਸਾਈਲਾਂ ਦਾਗੀਆਂ ਗਈਆਂ ਇੱਥੇ ਹਮਲਾ ਜਿਹੜਾ ਕੀਤਾ ਜਾਂਦਾ ਹੈ। ਸੋ ਇੱਥੇ ਕਹਿ ਸਕਦੇ ਹਾਂ ਕਿ ਭਾਰਤ ਦੇ ਵੱਲੋਂ ਪੀਓਜੀਕੇ ਯਾਨੀ ਕਿ ਜੋ ਪਾਕਿਸਤਾਨ ਦਾ ਹਿੱਸਾ ਕਸ਼ਮੀਰ ਦੇ, ਉੱਥੇ ਜਵਾਬ ਪੂਰੇ ਤਰੀਕੇ ਦੇ ਨਾਲ ਜਿਹੜਾ ਦਿੱਤਾ ਗਿਆ। ਸੋ ਲਗਾਤਾਰ ਤੁਹਾਨੂੰ ਨਾਲ ਤਸਵੀਰਾਂ ਦਿਖਾ ਰਹੇ। ਸੋ ਭਾਰਤੀ ਫੌਜ ਨੇ ਅਤਵਾਦੀਆਂ ਦੀ ਨੀਂਦ ਜਿਹੜੀ ਉਡਾ ਕੇ ਰੱਖ ਦਿੱਤੀ। ਤਿੰਨ ਫੌਜਾਂ ਨੇ ਭਾਰਤੀ ਜਿਹੜੀਆਂ ਜਿਨ੍ਹਾਂ ਦੇ ਵੱਲੋਂ ਇਹ ਪੂਰੀ ਕਾਰਵਾਈ ਜਿਹੜੀ ਕੀਤੀ ਜਾਂਦੀ ਹੈ। ਸੋ ਕੋਟਲੀ ਦੇ ਵਿੱਚ ਇਸ ਤਰੀਕੇ ਦੇ ਨਾਲ ਜਦੋਂ ਮਿਸਾਈਲਾਂ ਦਾਗੀਆਂ ਗਈਆਂ ਤਾਂ ਉੱਥੋਂ ਦੀ ਤਸਵੀਰ ਜੋ ਹੈ ਭਾਰਤੀ ਫੌਜ ਦੇ ਵੱਲੋਂ ਇਹ ਸਾਂਝੀ ਕੀਤੀ ਗਈ ਹੈ। ਅੱਗੇ ਅਸੀਂ ਜੇਕਰ ਦੇਖੀਏ ਤਾਂ ਬਹਾਵਲਪੁਰ, ਮੁਰੀਦਕੇ, ਸਰਜਲ ਤੇ ਨਾਲ ਹੀ ਮਹਿਮੂਨਾ ਜੁਆ ਜਿਹੜਾ ਪੈਂਦਾ, ਇੱਥੇ ਹਮਲੇ ਜਿਹੜੇ ਕੀਤੇ ਗਏ। ਤੁਸੀਂ ਵੇਖੋ ਕਿ ਨੌ ਠਿਕਾਣੇ ਸਨ। ਭਾਰਤੀ ਫੌਜ ਦੇ ਵੱਲੋਂ ਡੇਢ ਵਜੇ ਦੇ ਕਰੀਬ ਹਮਲੇ ਨੂੰ ਅੰਜਾਮ ਜਿਹੜਾ ਦਿੱਤਾ ਗਿਆ, ਜਿਸ ਨੂੰ ਆਪਰੇਸ਼ਨ ਸੰਦੂਰ ਦਾ ਨਾਮ ਦਿੱਤਾ ਜਾਂਦਾ ਹੈ। ਤੁਹਾਨੂੰ ਪੂਰਾ ਇਹ ਦੇਖੋ, ਸਰਾਜ ਦੇ ਵਿੱਚ ਜਦੋਂ ਹਮਲਾ ਕੀਤਾ ਜਾਂਦਾ ਹੈ ਕਿਸ ਤਰੀਕੇ ਦੇ ਨਾਲ, ਇੱਥੇ ਤੁਸੀਂ ਦੇਖ ਸਕਦੇ ਹੋ ਕਿ ਅੱਗ ਦੇ ਨਾਲ ਹਵਾਲੇ ਜਿਹੜਾ ਪਾਕਿਸਤਾਨ ਦੇ ਉਹ ਇਲਾਕੇ ਜਿੱਥੇ ਅੱਤਵਾਦੀਆਂ ਦੇ ਗੜ੍ਹ ਮੰਨੇ ਜਾਂਦੇ ਨੇ, ਉੱਥੇ ਜੋ ਹੈ ਪੂਰੇ ਤਰੀਕੇ ਦੇ ਨਾਲ ਬਵਾਲ ਖੜਾ ਹੋ ਜਾਂਦਾ ਹੈ ਜਦੋਂ ਭਾਰਤੀ ਫੌਜਾਂ ਦੇ ਵੱਲੋਂ ਮਿਸਾਈਲਾਂ ਜਿਹੜੀਆਂ ਨੇ ਦਾਗ ਦਿੱਤੀਆਂ ਜਾਂਦੀਆਂ ਨੇ। ਇਹ ਸਾਰਜਲ ਸਿਆਲਕੋਟ ਹੈ ਜਿੱਥੇ ਭਾਰਤ ਦੇ ਵੱਲੋਂ ਜਿਹੜਾ ਮਿਸਾਈਲਾਂ ਇੱਥੇ ਦਾਗੀਆਂ ਗਈਆਂ ਸਨ, ਜਿਸ ਦੀ ਤਸਵੀਰ ਤੁਸੀਂ ਇਸ ਦੇ ਵਿੱਚ ਦੇਖ ਸਕਦੇ ਹੋ। ਆਲੇ ਦੁਆਲੇ ਘਣਾ ਜੰਗਲ ਹੈ ਤੇ ਇਹਨਾਂ ਇਲਾਕਿਆਂ ਦੇ ਵਿੱਚ ਪਾਕਿਸਤਾਨੀ ਜਿਹੜੀ ਫੌਜ ਸੀ, ਉਹਨਾਂ ਦੇ ਦੱਸੀ ਕਿ ਪਾਕਿਸਤਾਨੀ ਅੱਤਵਾਦੀ ਜਿਨ੍ਹਾਂ ਦੇ ਇੱਥੇ ਟਿਕਾਣੇ ਸਨ, ਕਿਉਂਕਿ ਭਾਰਤ ਨੂੰ ਜਦੋਂ ਸੂਹ ਮਿਲੀ, ਭਾਰਤ ਨੇ ਅੰਦਰ ਐਂਟਰੀ ਕੀਤੀ। ਭਾਰਤੀ ਫੌਜ ਨੇ, ਤਿੰਨ ਫੌਜਾਂ ਸਨ ਜਿਨ੍ਹਾਂ ਦੇ ਵੱਲੋਂ ਹਮਲਾ ਜਿਹੜਾ ਕੀਤਾ ਜਾਂਦਾ ਹੈ ਤੇ ਇਸ ਦੇ ਵਿੱਚ ਇਹ ਸਰਜਲ ਸਿਆਲਕੋਟ, ਜਿੱਥੇ ਸਿਆਲਕੋਟ ਦੇ ਇਲਾਕੇ ਦੇ ਵਿੱਚ ਪਾਕਿਸਤਾਨੀਆਂ ਅੱਤਵਾਦੀਆਂ ਦੀ ਸੂਹ ਸੀ ਕਿ ਇੱਥੇ ਇਹ ਇਲਾਕੇ ਦੇ ਵਿੱਚ ਇਹਨਾਂ ਦੇ ਵੱਲੋਂ ਜੋ ਹੈ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਤੇ ਉਹਨਾਂ ਦੇ ਘਰ ਦੇ ਅੰਦਰ ਵੜ ਕੇ ਇਸ ਗੜ੍ਹ ਨੂੰ ਜਿਹੜਾ ਉਡਾ ਦਿੱਤਾ ਗਿਆ। ਤੁਸੀਂ ਵੇਖੋ ਇਹ ਸਾਰੀ ਇੱਥੇ ਮਹਿਮੂਨਾ ਜੁਆ ਜੋ ਪੈਂਦਾ, ਇੱਥੇ ਤੁਸੀਂ ਵੇਖੋ ਇਹ ਸਰਕਲ ਕੀਤਾ ਹੋਇਆ। ਇਸ ਇਲਾਕੇ ਦੇ ਵਿੱਚ ਆਪਣਾ ਭਾਰਤ ਦੇ ਵੱਲੋਂ ਜੋ ਹੈ ਇਸ ਨੂੰ ਟਾਰਗੇਟ ਕੀਤਾ ਗਿਆ ਸੀ। ਇੱਥੇ ਇਲਾਕੇ ਨੂੰ ਆਪਣਾ ਜਿਹੜਾ ਨਿਸ਼ਾਨਾ ਬਣਾਇਆ ਗਿਆ ਕਿ ਜਿਨ੍ਹਾਂ ਨੇ ਭਾਰਤ ਨੂੰ ਅੱਖਾਂ ਕੱਢੀਆਂ, ਜਿਨ੍ਹਾਂ ਨੇ ਭਾਰਤ ਨੂੰ ਜੋ ਹੈ ਜਵਾਬ ਦੇਣ ਦੀ ਕੋਸ਼ਿਸ਼ ਕੀਤੀ, ਅੱਤਵਾਦ ਦੇ ਜ਼ਰੀਏ ਗੋਲੀਆਂ ਭਰਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਪੂਰਾ ਜਵਾਬ ਜਿਹੜਾ ਇਹ ਭਾਰਤ ਦੇ ਵੱਲੋਂ ਘਰ ਦੇ ਅੰਦਰ ਦਾਖਲ ਹੋ ਕੇ ਪਾਕਿਸਤਾਨੀਆਂ ਨੂੰ ਜਿਹੜਾ ਦਿੱਤਾ ਗਿਆ। ਲੇਕਿਨ ਇਸ ਦੇ ਵਿੱਚ ਅੰਤਰਰਾਸ਼ਟਰੀ ਪੱਧਰ ਦਾ ਜਿਹੜਾ ਅੱਤਵਾਦੀ ਹੈ, ਦੱਸੀ ਕਿ ਲਸ਼ਕਰ ਤੋਇਬਾ ਦੇ ਟਿਕਾਣੇ ਜਿਹੜੇ ਨੇ ਉਹ ਢਹਿ ਢੇਰੀ ਕਰ ਦਿੱਤੇ ਗਏ। ਸੋ ਮੈਪ ਦੇ ਜ਼ਰੀਏ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਭਾਰਤ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਇਹ ਹਮਲੇ ਜਿਹੜੇ ਕੀਤੇ ਗਏ, ਪੀਓਜੀਕੇ ਅਤੇ ਇੰਡੀਆ ਦੇ ਨਾਲ ਲੱਗਦੇ ਜਿਹੜੇ ਇਲਾਕੇ, ਉੱਥੇ ਕਿਸ ਤਰੀਕੇ ਦੇ ਨਾਲ ਮਿਸਾਈਲਾਂ ਜਿਹੜੀਆਂ ਨੇ ਉਹ ਦਾਗੀਆਂ ਗਈਆਂ ਸਨ। ਦਿੱਤਾ ਗਿਆ ਅੰਤਰਰਾਸ਼ਟਰੀ ਪੱਧਰ ਦੇ ਜਿਹੜੇ ਅੱਤਵਾਦੀ ਸਨ, ਉਹਨਾਂ ਦੇ ਠਿਕਾਣਿਆਂ ਨੂੰ ਜਿਹੜਾ ਭਾਰਤ ਦੇ ਵੱਲੋਂ ਉਖੇੜ ਕੇ ਰੱਖ ਦਿੱਤਾ ਗਿਆ। ਜੀ ਹਾਂ, ਦੱਸ ਦਈਏ ਕਿ ਇੱਥੇ ਤੁਹਾਨੂੰ ਹੁਣ ਮੈਪ ਦੇ ਜ਼ਰੀਏ ਕਿ ਆਖਰਕਾਰ ਭਾਰਤ ਨੇ ਐਂਟਰੀ ਕਿਵੇਂ ਕੀਤੀ, ਭਾਰਤ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਕਿਹੜੇ-ਕਿਹੜੇ ਠਿਕਾਣਿਆਂ ਨੂੰ ਜਿਹੜਾ ਜਿਸ ਦੇ ਪਰਖੱਚੇ ਜਿਹੜੇ ਉਡਾ ਦਿੱਤੇ ਗਏ, ਅੱਤਵਾਦੀਆਂ ਦੇ ਘਰਾਂ ਨੂੰ ਕਿਵੇਂ ਢੇਰ ਕੀਤਾ, ਉਹ ਮੈਪ ਦੇ ਜ਼ਰੀਏ ਜਿਹੜਾ ਤੁਹਾਨੂੰ।